ਮੈਂ ਤੁਹਾਡਾ ਵੀਰ ਸਰਦਾਰ ਜੀ। ਅੱਜ ਅਸੀਂ ਸਾਗ ਨੂੰ ਤੜਕਾ ਲਾਉਣ ਲੱਗੇ ਆਂ ਜੀ। ਇਹ ਕੱਲ੍ਹ ਦਾ ਬਣਾ ਕੇ ਰੱਖਿਆ ਹੋਇਆ ਆ ਤੇ ਅੱਜ ਅਸੀਂ ਇਹਨੂੰ ਫੇਰ ਤਾਜ਼ਾ ਕਰਾਂਗੇ। ਤੇ ਪਿਆਜ਼ ਕੱਟੇ ਹੋਏ ਆ ਤੇ ਇਹ ਆਪਣੇ ਕੋਲ ਅਦਰਕ, ਲਸਣ, ਨਾਲ ਲਸਣ ਆ। ਮੈਂ ਤੁਹਾਨੂੰ ਹੁਣ ਤੜਕਾ ਲਾ ਕੇ ਦਿਖਾਊਂਗਾ। ਇਹ ਆਪਣਾ ਤੇਲ ਗਰਮ ਹੋਣ ਨੂੰ ਪਹਿਲਾਂ ਰੱਖਿਆ ਹੋਇਆ ਆ। ਸਭ ਤੋਂ ਪਹਿਲਾਂ ਪਿਆਜ਼ ਪਾਵਾਂਗੇ। ਨਹੀਂ, ਨਹੀਂ, ਸਭ ਤੋਂ ਪਹਿਲਾਂ ਪਾਵਾਂਗੇ ਅਦਰਕ ਤੇ ਲਸਣ। ਇਹ ਤਾਂ ਲੱਗਦਾ ਮੇਰਾ ਕੰਮ ਕੱਢੂਗਾ। ਨਾਲ ਮੇਰਾ ਡਿਊਟੀਦਾਰ ਕਾਕਾ ਜੀ। ਕਾਕਾ ਜੀ, ਆਪਣੀ ਸ਼ਕਲ ਦਿਖਾ ਲਓ।
ਹਾਂਜੀ, ਮੈਂ ਤੁਹਾਡਾ ਵੀ ਸਰਦਾਰ ਜੀ, ਆਪਾਂ ਆ ਗਏ ਆਂ ਨਵੇਂ ਵਲੌਗ 'ਚ।
ਤੂੰ ਨਹੀਂ ਸਰਦਾਰ ਜੀ, ਮੈਂ ਆ ਸਰਦਾਰ ਜੀ।
ਨਹੀਂ, ਮੈਂ ਵਾਂ।
ਅਸੀਂ ਦੋਨੇ ਅੱਜ ਘਰੇ ਇਕੱਲੇ ਆਂ। ਅੱਜ ਅਸੀਂ ਦੋਨੇ ਜਣੇ ਸਾਗ ਪਿਆਜ਼ ਪਾਉਣ ਲੱਗੇ ਆ ਹੁਣ ਜੀ।
ਪਿਆਜ਼ ਪਾ ਦਿਓ।
ਤੜਕਾ ਲਾਵਾਂਗੇ, ਤੜਕਾ ਲਾਵਾਂਗੇ ਤੇ ਸਾਗ ਖਾਵਾਂਗੇ। ਉਹਦੇ ਵਿੱਚ ਬਾਅਦ ਵਿੱਚ ਅਸੀਂ ਮੱਕੀ ਦੀਆਂ ਰੋਟੀਆਂ ਵੀ ਬਣਾਵਾਂਗੇ ਜੀ, ਮੈਨੂੰ ਉਹ ਵੀ ਬਣਾਉਣੀ ਆਉਂਦੀ ਆ। ਦੇਖੋ।
ਥੱਲੇ ਨਹੀਂ ਪਾਉਣਾ।
ਇਹਨੂੰ ਚੰਗੀ ਤਰ੍ਹਾਂ ਭੁੰਨਣਾ, ਠੀਕ ਆ?
ਓਕੇ, ਲਾਲ ਕਰਨਾ, ਲਾਲ।
ਪਿਆਜ਼ ਨੂੰ ਪੂਰਾ ਲਾਲ ਕਰਨਾ ਆ। ਸਾਡੇ ਕੋਲ ਦੇਸੀ ਘਿਓ ਆ ਜੀ, ਸਾਗ ਦੇ ਵਿੱਚ ਅਸੀਂ ਦੇਸੀ ਘਿਓ ਪਾ ਕੇ ਖਾਈਦਾ ਆ।
ਦੇਸੀ ਘਿਓ ਸਾਰਿਆਂ ਦਾ ਪਿਓ, ਆਪਾਂ ਸਿੱਟਾਂਗੇ।
560 ਰੁਪਏ ਕਿਲੋ ਲੈ ਕੇ ਆਂਦਾ ਹੈ ਜੀ।
ਆ ਗਈ ਜੀ ਆਪਣੀ ਦੇਗੀ ਮਿਰਚ, ਦੇਗੀ ਮਿਰਚ ਕਾ ਤੜਕਾ, ਅੰਗ ਅੰਗ ਫੜਕਾ।
560 ਰੁਪਏ ਕਿਲੋ ਡੇਅਰੀ ਤੋਂ ਲੈ ਕੇ ਆਂਦਾ ਜੀ। ਜੇ ਕਿਸੇ ਵੀਰ ਨੂੰ ਮਹਿੰਗਾ ਮਿਲਦਾ ਤਾਂ ਤੁਸੀਂ ਸਰਦਾਰ ਜੀ ਤੋਂ ਮੰਗਾ ਸਕਦੇ ਆ ਜੀ। ਓਰੀਜਨਲ ਦੇਸੀ ਘਿਓ ਗਾਂ ਦਾ ਨਹੀਂ, ਮੱਝ ਦਾ ਹੈ ਜੀ। ਲਾਲ ਕਰ ਪਿਆਜ਼ ਓਏ। ਸਾਗ ਵੀ ਪਿਓਰ ਸਰੋਂ ਦਾ ਆ, ਕੋਈ ਡੁਪਲੀਕੇਟ ਨਹੀਂ ਹੈਗਾ, ਵਧੀਆ ਸਾਗ ਹੈ ਜੀ।
ਬੀਬੀ ਜੀ ਨੇ ਲੈ ਕੇ ਦਿੱਤਾ।
ਇਹ ਮੇਰੀ ਮਾਤਾ ਨੇ ਭੇਜਿਆ ਸਾਡੇ ਵਾਸਤੇ। ਸਾਗ ਦੇ ਵਿੱਚ ਪਾਲਕ, ਮੇਥੀ, ਬਾਥੂ ਤੇ ਸਰੋਂ ਦਾ ਸਾਗ, ਚਾਰ ਆਈਟਮਾਂ ਪਾਈਆਂ ਹੋਈਆਂ ਜੀ।
ਤੇ ਫੇਰ ਜਾ ਕੇ ਅਸੀਂ ਸਪੈਸ਼ਲ ਤਿਆਰ ਕੀਤਾ ਆ। ਮੇਰੀ ਮਾਤਾ ਜੀ ਨੇ ਭੇਜਿਆ ਸੀਗਾ ਬੜੀ ਰੀਝ ਨਾਲ, ਕਹਿੰਦੀ ਬਣਾ ਕੇ ਰੱਖ ਲਈਂ ਤੇ ਜਿੰਨੇ ਦੀ ਲੋੜ ਆ ਤੜਕਾ ਲਾ ਕੇ ਖਾਈ ਜਾਈਂ। ਇਸ ਕਰਕੇ ਅਸੀਂ ਇੱਕੋ ਵਾਰੀ ਇਕੱਠਾ ਬਣਾ ਕੇ ਰੱਖ ਲਿਆ ਜੀ, ਜਿੰਨੇ ਦੀ ਲੋੜ ਆ ਉਹਨੂੰ ਤੜਕਾ ਲਾ ਕੇ ਖਾ ਲਈਦਾ ਆ। ਮਾਤਾ ਮੇਰੀ ਨੇ ਬੜੇ ਪਿਆਰ ਨਾਲ ਭੇਜਿਆ ਮੇਰੇ ਵਾਸਤੇ, ਸਾਡੇ ਸਾਰਿਆਂ ਵਾਸਤੇ, ਕਾਕੇ ਵਾਸਤੇ ਵੀ। ਤੇ ਕਾਕੇ ਦੀ ਮਾਂ ਵਾਸਤੇ ਵੀ ਤੇ ਗੁੜੀਆ ਵਾਸਤੇ ਵੀ। ਤੁਸੀਂ ਸਾਰੇ ਸਾਗ ਖਾਓ, ਖੂਬ ਜਾਨ ਜਾਓ। ਪਿਆਜ਼ ਅਜੇ ਲਾਲ ਪੂਰੇ ਨਹੀਂ ਹੋਏ ਹੈਗੇ ਜੀ। ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾਉਣ ਲੱਗਾ ਕਾਕਾ ਸਾਡਾ। ਦੇਖੋ, ਲਾਗੇ ਤੁਹਾਨੂੰ ਦਿਖਾਉਂਦੇ ਪਏ ਆ, ਪੂਰਾ ਮਸਤ ਬਣਾ ਰਹੇ ਆ ਜੀ। ਪੂਰਾ ਇਹਨੂੰ ਵਧੀਆ ਤੜਕਾ ਲਾਵਾਂਗੇ। ਤੇ ਹੁਣ ਅਸੀਂ ਜੀ ਤੜਕਾ ਲੱਗ ਚੁੱਕਾ ਹੈ ਪੂਰਾ। ਤੇ ਹੁਣ ਕਾਕੇ ਸਾਗ ਪਾ।
ਇੱਧਰ ਤੜਕਾ ਭੁੱਜ ਗਿਆ ਸਾਡਾ, ਹੁਣ ਅਸੀਂ ਪਾਵਾਂਗੇ ਸਾਗ।
ਤੜਕਾ ਪੂਰਾ ਭੁੱਜ ਚੁੱਕਾ ਆ।
ਹੁਣ ਆਪਾਂ ਪਾਵਾਂਗੇ ਇਹ 'ਚ ਥੋੜ੍ਹਾ ਸਾਗ।
ਅੱਗੇ ਪਾ ਸਾਗ।
ਇੱਕ ਮਿੰਟ।
ਮਾਤਾ ਨੇ ਪੂਰਾ ਸਮਝਾ ਕੇ ਭੇਜਿਆ ਕਿ ਪੁੱਤ ਇੱਦਾਂ ਸਾਗ ਬਣਾਉਣਾ ਆ। ਮਾਂ ਮੇਰੀ ਬਹੁਤ ਚੰਗੀ ਆ, ਬਹੁਤ ਧਿਆਨ ਰੱਖਦੀ ਆ ਆਪਣੇ ਬੇਟੇ ਦਾ।
ਬੀਬੀ ਸਾਡੀ।
ਦੇਖੋ ਪੂਰਾ ਸਾਗ, ਅੱਗੇ ਪਿੱਛੇ ਹੋ, ਇੱਕ ਸੈਲਫੀ ਲੈਣੀ ਸਾਗ ਦੀ। ਦੇਖੋ, ਜਿਹੜੇ ਮੇਰੇ ਵੀਰ ਸਾਗ ਦੇ ਸ਼ੌਕੀਨ ਆ ਜੀ, ਆ ਕੇ ਸਾਗ ਖਾ ਸਕਦੇ ਆ। ਸਰਦਾਰ ਜੀ ਨੇ ਜਿੰਨੇ ਵੀ ਮੇਰੇ YouTube ਦੇ ਫੈਨ ਆ ਜੀ, ਸਾਰਿਆਂ ਵਾਸਤੇ ਦੇਸੀ ਘੇ ਵਾਲਾ ਸਾਗ ਤਿਆਰ ਕੀਤਾ ਹੈ ਜੀ।
2 ਮਿੰਟ ਵੀਡੀਓ ਬੰਦ ਕਰ।
ਸਾਡਾ ਸਾਗ ਬਣ ਕੇ ਜੀ ਬਿਲਕੁਲ ਰੈਡੀ ਹੈ ਜੀ। ਜਿੰਨੇ ਵੀ ਮੇਰੇ ਭੈਣ ਭਰਾ YouTube ਤੇ ਸਰਦਾਰ ਜੀ ਦੇ ਨਾਲ ਜੁੜੇ ਹੋਏ ਆ ਜੀ, ਸਾਰਿਆਂ ਦੇ ਵਾਸਤੇ ਅਸੀਂ ਸਪੈਸ਼ਲ ਦੇਸੀ ਘੇ ਵਾਲਾ ਸਾਗ ਤਿਆਰ ਕੀਤਾ ਆ। ਤੇ ਆ ਕੇ ਤੁਸੀਂ ਸਾਗ ਦਾ ਆਨੰਦ ਮਾਣੋ ਜੀ। ਇਹ ਦੇਖੋ, ਓਰੀਜਨਲ ਸਰੋਂ ਦਾ ਸਾਗ ਤੁਹਾਡੇ ਵਾਸਤੇ ਤਿਆਰ।